ਪੀਰ ਫਕੀਰ ਦੇ ਕਿਸੇ ਵੀ ਦਰਬਾਰ ਤੇ ਜਾ ਕੇ ਇਹ ਗਲਤੀ ਕਦੇ ਨਾ ਕਰਿਓ, ਨਹੀਂ ਪੀਰ ਫਕੀਰ ਤੁਹਾਨੂੰ ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਦੇ ਵਿੱਚੋਂ ਕੱਢ ਕੇ ਟੁੱਟੇ ਸਾਈਕਲ ਤੇ ਕਰ ਦੇਣਗੇ, ਕਿਉਂਕਿ ਪੀਰਾਂ ਫਕੀਰਾਂ ਦਾ ਗੁੱਸਾ ਬਹੁਤ ਹੀ ਭੈੜਾ ਹੁੰਦਾ ਹੈ। ਜਬ ਇਹ ਦੇਤੇ ਹੈਂ ਢੇਰੋਂ ਕੇ ਢੇਰ ਦੇਤੇ ਹੈਂ, ਜਬ ਇਹ ਲੇਤੇ ਹੈਂ ਚਮੜੀ ਉਧੇੜ ਲੇਤੇ ਹੈਂ। ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜੋ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾ ਕੇ ਇਹ ਗਲਤੀ ਕਰਦੇ ਨੇ ਤੇ ਫੇਰ ਵਾਪਸ ਆ ਕੇ ਰੋਂਦੇ ਨੇ ਤੇ ਕਹਿੰਦੇ ਨੇ ਕਿ ਬਾਬਾ ਜੀ ਸਾਡਾ ਇਹ ਕੰਮ ਨਹੀਂ ਬਣਿਆ, ਅਸੀਂ ਉਦਾਂ ਹੀ ਰਹਿ ਗਏ, ਸਾਨੂੰ ਕੁਝ ਮਿਲਿਆ ਨਹੀਂ। ਉੱਥੇ ਜਾ ਕੇ ਕਰੋਗੇ ਤਾਂ ਗਲਤੀਆਂ ਤੇ ਮਿਲੇਗਾ ਕੀ? ਤੁਹਾਡੇ ਤੋਂ ਉਹ ਵੀ ਖੋਹ ਲਿਆ ਜਾਏਗਾ ਜੋ ਤੁਹਾਡੇ ਕੋਲ ਹੈ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਉਹ ਗਲਤੀ ਚੰਗੀ ਤਰ੍ਹਾਂ ਸਮਝ ਸਕੋ ਤੇ ਆਪਣੀ ਜ਼ਿੰਦਗੀ ਵਿੱਚ ਉਹ ਗਲਤੀ ਕਦੇ ਨਾ ਅਪਣਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਕਈ ਲੋਕ ਪੀਰਾਂ ਫਕੀਰਾਂ ਦੇ ਦਰਬਾਰ ਤੇ ਸਿਰਫ ਘੁੰਮਣ ਆਉਂਦੇ ਨੇ, ਉੱਥੇ ਸਜਦਾ ਸਲਾਮ ਕਰਨ ਨਹੀਂ ਆਉਂਦੇ, ਆਪਣੇ ਦੁੱਖ ਦਰਦ ਦੱਸਣ ਨਹੀਂ ਆਉਂਦੇ, ਬਸ ਉੱਥੇ ਆ ਕੇ ਫੋਟੋਆਂ ਖਿਚਾ ਕੇ ਵੀਡੀਓ ਬਣਾ ਕੇ ਤੇ ਘਰ ਵਾਪਸ ਚਲੇ ਜਾਂਦੇ ਨੇ। ਬਹੁਤ ਸਾਰੇ ਲੋਕ ਟਾਈਮ ਪਾਸ ਕਰਨ ਆਉਂਦੇ ਨੇ। ਇਸੇ ਤਰ੍ਹਾਂ ਇੱਕ ਲੜਕਾ ਸੀ ਜੋ ਕਿ ਬਹੁਤ ਹੀ ਕਾਫੀ ਚੰਗੇ ਘਰੋਂ ਸੀ, ਪੀਰਾਂ ਫਕੀਰਾਂ ਦੀ ਬਹੁਤ ਹੀ ਕਿਰਪਾ ਸੀ, ਕੰਮਕਾਰ ਬਹੁਤ ਹੀ ਵਧੀਆ ਚੱਲਦਾ ਸੀ, ਬਹੁਤ ਹੀ ਵੱਡੀ ਕੋਠੀ ਸੀ, ਬਹੁਤ ਹੀ ਵਧੀਆ ਕਾਰ ਸੀ। ਜ਼ਿੰਦਗੀ ਵਿੱਚ ਪੀਰਾਂ ਫਕੀਰਾਂ ਨੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਸੀ। ਉਹ ਪੀਰਾਂ ਫਕੀਰਾਂ ਨੂੰ ਉਹਦਾ ਸਾਰਾ ਪਰਿਵਾਰ ਮੰਨਦਾ ਸੀ, ਹਰ ਵੀਰਵਾਰ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਂਦੇ ਸੀ। ਪਰ ਉਸ ਲੜਕੇ ਦਾ ਪੀਰਾਂ ਫਕੀਰਾਂ ਤੇ ਵਿਸ਼ਵਾਸ ਬਿਲਕੁਲ ਨਹੀਂ ਸੀ। ਉਹ ਆਪਣੇ ਪਰਿਵਾਰ ਦੇ ਨਾਲ ਪੀਰਾਂ ਫਕੀਰਾਂ ਦੇ ਦਰਬਾਰ ਤੇ ਸਜਦਾ ਸਲਾਮ ਕਰਨ ਆ ਜਾਂਦਾ, ਪਰ ਉਹਨੇ ਕਦੀ ਵੀ ਸੱਚੇ ਦਿਲੋਂ ਉੱਥੇ ਦੁਆ ਫਰਿਆਦ ਨਹੀਂ ਕੀਤੀ ਸੀ। ਵੀਰਵਾਰ ਨੂੰ ਬਹੁਤ ਸਾਰੀਆਂ ਔਰਤਾਂ, ਬਹੁਤ ਸਾਰੀਆਂ ਲੜਕੀਆਂ, ਬਹੁਤ ਸਾਰੀਆਂ ਸੰਗਤਾਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਆਉਂਦੀਆਂ ਸੀ ਤੇ ਉਹ ਵੀ ਲੜਕਾ ਆਪਣੇ ਪਰਿਵਾਰ ਨਾਲ ਆਪਣੇ ਦਰਬਾਰ ਤੇ ਸਜਦਾ ਸਲਾਮ ਕਰਨ ਜਾਂਦਾ ਸੀ। ਉਹ ਲੜਕਾ ਇੱਕ ਦਿਨ ਆਪਣੇ ਪਰਿਵਾਰ ਨਾਲ ਆ ਕੇ ਵੇਖਦਾ ਕਿ ਇੱਥੇ ਤਾਂ ਰੌਣਕ ਹੀ ਬਹੁਤ ਹੈ, ਇੱਥੇ ਤੇ ਬਹੁਤ ਸੰਗਤਾਂ ਆਉਂਦੀਆਂ ਨੇ, ਬਹੁਤ ਹੀ ਔਰਤਾਂ, ਬਹੁਤ ਹੀ ਲੜਕੀਆਂ ਆਉਂਦੀਆਂ ਨੇ। ਤਾਂ ਉਹ ਆਪਣੇ ਮਨ ਦੇ ਵਿੱਚ ਸੋਚਦਾ ਕਿ ਹੁਣ ਮੈਂ ਜਦੋਂ ਵੀ ਕਿਤੇ ਬੋਰ ਹੋਊਂਗਾ ਇੱਥੇ ਆ ਕੇ ਬੈਠ ਜਾਇਆ ਕਰੂੰਗਾ, ਇੱਥੇ ਆ ਕੇ ਮੇਰਾ ਦਿਲ ਬਹੁਤ ਵਧੀਆ ਲੱਗਦਾ, ਨਾਂਗੇ ਟਾਪੇ ਵੇਖਦੇ ਹਾਂ, ਬਹੁਤ ਸਾਰਾ ਕੁਝ ਦੇਖਦੇ ਹਾਂ, ਇੱਥੇ ਤਾਂ ਬਹੁਤ ਵਧੀਆ। ਤੇ ਇੱਕ ਦਿਨ ਉਸ ਇਨਸਾਨ ਨੇ ਉੱਦਾਂ ਹੀ ਕੀਤਾ। ਉਹ ਘਰ ਦੇ ਵਿੱਚ ਫਰੀ ਬੈਠਾ ਸੀ, ਘਰ ਦੇ ਵਿੱਚ ਕੋਈ ਵੀ ਕੰਮ ਕਰਨ ਨੂੰ ਨਹੀਂ ਸੀ। ਉਹ ਨਹਾਉਂਦਾ, ਵਧੀਆ ਕੱਪੜੇ ਪਾਉਂਦਾ ਤੇ ਆਪਣੀ ਗੱਡੀ ਚੁੱਕ ਕੇ ਪੀਰਾਂ ਫਕੀਰਾਂ ਦੇ ਦਰਬਾਰ ਤੇ ਚਲਿਆ ਜਾਂਦਾ। ਆਪਣੀ ਗੱਡੀ ਪਾਰਕਿੰਗ ਦੇ ਵਿੱਚ ਲਾ ਕੇ ਪੀਰਾਂ ਫਕੀਰਾਂ ਦੇ ਦਰਬਾਰ ਤੇ ਪਹੁੰਚ ਜਾਂਦਾ। ਉੱਥੇ ਜਾ ਕੇ ਉਹ ਸਭ ਤੋਂ ਪਹਿਲਾਂ ਆਰਾਮ ਦੇ ਵਿੱਚ ਇੱਕ ਸਾਈਡ ਤੇ ਬੈਠ ਜਾਂਦਾ ਹੈ ਤੇ ਆਰਾਮ ਦੇ ਨਾਲ ਆਉਂਦੇ ਜਾਂਦੇ ਲੋਕਾਂ ਨੂੰ ਦੇਖਦਾ ਹੈ। ਵਿਹਲਾ ਮਨ ਸ਼ੈਤਾਨ ਦਾ ਘਰ, ਤੇ ਉਸੇ ਹੀ ਤਰ੍ਹਾਂ ਉਸ ਦੇ ਦਿਮਾਗ ਵਿੱਚ ਵੀ ਇੱਕ ਹਰਕਤ ਆਉਂਦੀ ਹੈ। ਉਹ ਦੇਖਦਾ ਹੈ ਕਿ ਦਰਬਾਰ ਤੇ ਬਹੁਤ ਹੀ ਔਰਤਾਂ ਸੀ, ਬਹੁਤ ਹੀ ਲੜਕੀਆਂ ਸੀ। ਉਹ ਆਪਣੀ ਮਾੜੀ ਨਿਗਾਹ ਉਹਨਾਂ ਲੜਕੀਆਂ ਤੇ, ਉਹਨਾਂ ਔਰਤਾਂ ਤੇ ਰੱਖਦਾ ਹੈ। ਇੱਕ ਲੜਕੀ ਉਸ ਨੂੰ ਜ਼ਿਆਦਾ ਹੀ ਪਸੰਦ ਆ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹ ਲੜਕੀ ਦੇ ਪਿੱਛੇ ਪਿੱਛੇ ਜਾਂਦਾ ਰਹਿੰਦਾ ਹੈ। ਲੜਕੀ ਵਿਚਾਰੀ ਬਹੁਤ ਹੀ ਖਹਿੜਾ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਲੜਕਾ ਆਪਣੇ ਹੱਥ ਧੋ ਕੇ ਉਸ ਲੜਕੀ ਦੇ ਪਿੱਛੇ ਪਿੱਛੇ ਚੱਲਦਾ ਰਹਿੰਦਾ ਹੈ। ਉਹ ਲੜਕੀ ਵਿਚਾਰੀ ਅੱਗੇ ਜਾ ਕੇ ਪੀਰਾਂ ਫਕੀਰਾਂ ਨੂੰ ਸਲਾਮ ਕਰ ਰਹੀ ਸੀ, ਰੋਜੇ ਤੇ ਆਪਣੀ ਦੁਆ ਫਰਿਆਦ ਕਰ ਰਹੀ ਸੀ ਤੇ ਉਹ ਲੜਕਾ ਵੀ ਪਿੱਛੇ ਪਿੱਛੇ ਉੱਥੇ ਚੱਲਦਾ ਰਹਿੰਦਾ ਹੈ। ਉਸ ਲੜਕੀ ਦਾ ਧਿਆਨ ਉਸ ਲੜਕੇ ਦੇ ਵਿੱਚ ਹੁੰਦਾ ਹੈ ਕਿ ਕਿਵੇਂ ਨਾ ਕਿਵੇਂ ਮੈਂ ਇਸ ਤੋਂ ਪਿੱਛਾ ਛਡਾਵਾਂ, ਪਰ ਉਹ ਲੜਕਾ ਤਾਂ ਪਿੱਛਾ ਛੱਡਣ ਦਾ ਨਾਮ ਨਹੀਂ ਲੈ ਰਿਹਾ ਸੀ। ਉਸ ਲੜਕੇ ਨੇ ਉਸ ਲੜਕੀ ਦਾ ਬਹੁਤ ਹੀ ਬੁਰਾ ਹਾਲ ਕੀਤਾ, ਸਜਦਾ ਸਲਾਮ ਕਰਨਾ ਵੀ ਔਖਾ ਕਰ ਦਿੱਤਾ ਤੇ ਅੱਕ ਹਾਰ ਕੇ ਉਹ ਲੜਕੀ ਵਾਪਸ ਚਲੀ ਗਈ। ਬਾਅਦ ਦੇ ਵਿੱਚ ਉਹ ਲੜਕਾ ਫੇਰ ਪੀਰਾਂ ਫਕੀਰਾਂ ਦੇ ਦਰਬਾਰ ਦੇ ਅੰਦਰ ਆ ਕੇ ਹੋਰ ਕਿਸੇ ਨੂੰ ਦੇਖਣਾ ਸ਼ੁਰੂ ਕਰਦਾ ਹੈ। ਜਦੋਂ ਸਮਾਂ ਕਾਫੀ ਹੋ ਜਾਂਦਾ ਹੈ, ਫਿਰ ਸੋਚਦਾ ਹੈ ਕਿ ਚਲੋ ਹੁਣ ਘਰੇ ਚੱਲਦੇ ਹਾਂ, ਘਰੇ ਜਾ ਕੇ ਰੋਟੀ ਪਾਣੀ ਖਾਂਦੇ ਹਾਂ, ਤੇ ਆਪਣੀ ਗੱਡੀ ਚੁੱਕਦਾ, ਘਰ ਵੱਲ ਨੂੰ ਜਾਣ ਲੱਗਦਾ ਹੈ। ਰਸਤੇ ਦੇ ਵਿੱਚ ਜਾ ਰਿਹਾ ਸੀ ਤੇ ਅਚਾਨਕ ਅੱਖ ਦੇ ਵਿੱਚ ਕੁਝ ਨਾ ਕੁਝ ਪੈ ਜਾਂਦਾ ਹੈ ਤੇ ਗੱਡੀ ਦਾ ਬਹੁਤ ਹੀ ਭੈੜਾ ਐਕਸੀਡੈਂਟ ਹੁੰਦਾ ਹੈ। ਗੱਡੀ ਬਿਲਕੁਲ ਪੁੱਠੀ ਹੋ ਜਾਂਦੀ ਹੈ, ਉਸਦੇ ਸਿਰ ਤੇ ਚੋਟ ਆਉਂਦੀ ਹੈ, ਹੱਥਾਂ ਬਾਹਾਂ ਤੇ ਚੋਟ ਆਉਂਦੀ ਹੈ। ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਚੱਲਦਾ ਹੈ ਤੇ ਉਹਨਾਂ ਨੂੰ ਉੱਥੇ ਭੱਜ ਕੇ ਆਉਂਦੇ ਨੇ ਤੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਕੇ ਜਾਂਦੇ ਨੇ। ਬਹੁਤ ਸਾਰਾ ਪੈਸਾ ਉਸਦੇ ਇਲਾਜ ਵਿੱਚ ਖਰਚ ਹੋ ਜਾਂਦਾ ਹੈ। ਹੁਣ ਉਹਨਾਂ ਕੋਲੇ ਪੈਸਾ ਵੀ ਖਤਮ ਹੋ ਜਾਂਦਾ ਹੈ, ਪਰ ਉਹ ਲੜਕਾ ਵੀ ਬਚਾਉਣਾ ਜ਼ਰੂਰੀ ਸੀ, ਕਿਉਂਕਿ ਮਾਂ-ਬਾਪ ਲਈ ਆਪਣੇ ਪੁੱਤਰ, ਆਪਣੀਆਂ ਬੇਟੀਆਂ ਬਹੁਤ ਹੀ ਜ਼ਰੂਰੀ ਹੁੰਦੀਆਂ ਨੇ। ਉਹ ਲੋਕ ਬਹੁਤ ਹੀ ਕੋਸ਼ਿਸ਼ ਕਰਦੇ ਨੇ, ਬਹੁਤ ਹੀ ਪੈਸਾ ਲਗਾਉਂਦੇ ਨੇ, ਬਹੁਤ ਹੀ ਵਧੀਆ ਵਧੀਆ ਡਾਕਟਰਾਂ ਕੋਲ ਲਿਜਾਂਦੇ ਨੇ, ਪਰ ਉਸ ਲੜਕੇ ਦੀਆਂ ਸੱਟਾਂ ਜੋ ਕਿ ਅੰਦਰੂਨੀ ਸਿਰ ਦੇ ਵਿੱਚ ਸੀ, ਉਹ ਠੀਕ ਨਹੀਂ ਹੋ ਰਹੀਆਂ ਸੀ। ਜੇ ਠੀਕ ਹੋ ਜਾਂਦੀਆਂ ਸੀ ਤੇ ਉਸ ਲੜਕੇ ਨੂੰ ਹੁਣ ਦਿਖਾਈ ਦੇਣਾ ਬੰਦ ਹੋ ਚੁੱਕਿਆ ਸੀ। ਉਹ ਲੜਕਾ ਪਛਤਾਉਂਦਾ ਕਿ ਮੈਂ ਕਿੱਡੀ ਵੱਡੀ ਗਲਤੀ ਕਰ ਲਈ, ਮੈਂ ਤੇ ਪੀਰਾਂ ਫਕੀਰਾਂ ਨੂੰ ਐਵੇਂ ਸਮਝ ਲਿਆ। ਦਰਅਸਲ ਇਹ ਕਹਾਣੀ ਉਸ ਲੜਕੇ ਦੀ ਨਹੀਂ, ਇਹ ਕਹਾਣੀ ਬਹੁਤ ਸਾਰੇ ਅਸਲ ਲੜਕਿਆਂ ਦੀ ਵੀ ਹੈ, ਅਸਲ ਲੜਕੀਆਂ ਦੀ ਵੀ ਹੈ। ਬਹੁਤ ਸਾਰੇ ਲੋਕ ਉੱਥੇ ਸਿਰਫ ਵੀਡੀਓ ਬਣਾਉਣ, ਆਪਣੇ ਹੱਥਾਂ ਦੇ ਵਿੱਚ ਹੱਥ ਪਾ ਕੇ ਉੱਥੇ ਫੋਟੋਆਂ ਖਿਚਾਉਣ ਜਾਂਦੇ ਨੇ। ਉਹ ਬਹੁਤ ਹੀ ਭੈੜੇ ਕੱਪੜੇ ਪਾ ਕੇ ਜਾਂਦੇ ਨੇ, ਜੋ ਦੇਖਣ ਵਾਲਿਆਂ ਨੂੰ ਵੀ ਸ਼ਰਮ ਆਉਂਦੀ ਹੈ ਤੇ ਪਾਉਣ ਵਾਲਿਆਂ ਨੂੰ ਤਾਂ ਆਉਣੀ ਚਾਹੀਦੀ ਹੈ। ਇਹ ਗਲਤੀ ਕਰਨੀ ਬੰਦ ਕਰੋ। ਉੱਥੇ ਜਾ ਕੇ ਸਿੰਪਲ ਕੱਪੜੇ ਪਾ ਕੇ ਦੁਆ ਫਰਿਆਦ ਕਰੋ, ਸੱਚੇ ਦਿਲੋਂ ਰੱਬ ਨੂੰ ਯਾਦ ਕਰੋ। ਉਹ ਪੀਰਾਂ ਫਕੀਰਾਂ ਦਾ ਦਰਬਾਰ ਹੈ ਜਿੱਥੋਂ ਝੋਲੀਆਂ ਭਰਦੀਆਂ ਨੇ, ਤੇ ਆਪਾਂ ਉੱਥੇ ਜਾ ਕੇ ਕਿੱਦਾਂ ਦੀਆਂ ਹਰਕਤਾਂ ਕਰਦੇ ਹਾਂ ਜੋ ਵੇਖਣ ਵਾਲੇ ਨੂੰ ਵੀ ਬਹੁਤ ਭੈੜੀਆਂ ਲੱਗਦੀਆਂ ਨੇ। ਦਰਬਾਰ ਤੇ ਜੋ ਬਹੁਤ ਸੇਵਾਦਾਰ ਹੁੰਦੇ ਨੇ, ਉਹ ਬਹੁਤ ਕਹਿੰਦੇ ਨੇ ਬੀਬੀਆਂ ਇੱਕ ਸਾਈਡ ਬੈਠੋ, ਲੜਕੇ ਇੱਕ ਸਾਈਡ ਬੈਠੋ, ਪਰ ਫਿਰ ਵੀ ਉਹ ਨਹੀਂ ਹਟਦੇ। ਬੀਬੀਆਂ ਇਕੱਠੀਆਂ, ਲੜਕੇ ਇਕੱਠੇ ਬੈਠਦੇ ਨੇ। ਜੇ ਸੇਵਾਦਾਰ ਕਹਿੰਦੇ ਨੇ ਤੇ ਤੁਹਾਡੀ ਭਲਾਈ ਲਈ ਕਹਿੰਦੇ ਨੇ, ਇਹ ਗਲਤੀ ਕਦੇ ਨਾ ਕਰਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਜੇਕਰ ਕੋਈ ਵੀਰ ਆਪਣਾ ਕਿੱਸਾ ਜਾਂ ਆਪਣਾ ਕੋਈ ਦੁੱਖ ਦਰਦ ਸਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹੈ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਹੈ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।